ਸਤਿਗੁਰੂ ਜੀ ਛੇ ਪੋਹ ਦੀ ਰਾਤ ਆਨੰਦਗੜ੍ਹ ਦਾ ਕਿਲ੍ਹਾ ਛੱਡਦੇ ਹਨ ਤੇ ਸਰਸਾ ਨਦੀ ਤੇ ਆ ਕੇ ਘਮਾਸਾਨ ਯੁੱਧ ਹੁੰਦਾ ਹੈ। ਇੱਥੇ ਪਰਿਵਾਰ ਖੇਰੂ ਖੇਰੂ ਹੋ ਜਾਂਦਾ ਹੈ ਗੁਰੂ ਜੀ ਦਾ। ਛੋਟੇ ਲਾਲ ਮਾਤਾ ਗੁਜਰ ਕੌਰ ਜੀ ਦੇ ਨਾਲ ਬਾਬਾ ਕੁੰਮਾ ਮਾਸ਼ਕੀ ਦੇ ਛੰਨ ਵਿਖੇ ਪਹੁੰਚਦੇ ਹਨ ਤੇ ਉਹ ਸੇਵਾ ਪਾਣੀ ਕਰਦਾ ਹੈ। ਦੂਸਰੇ ਪਾਸੇ ਸਤਿਗੁਰੂ ਜੀ ਰੋਪੜ ਵਿਖੇ ਕੋਟਲਾ ਨਿਹੰਗ ਖਾਂ ਦੀ ਹਵੇਲੀ 'ਚ ਪਹੁੰਚਦੇ ਹਨ ਤੇ ਸਤਿਗੁਰੂ ਜੀ ਦੀ ਸੇਵਾ ਪਾਣੀ ਕੋਟਲਾ ਨਿਹੰਗ ਖਾਂ ਦਾ ਜਿਹੜਾ ਉਹ ਮਾਲਕ ਹੈ ਆਪ ਕਰਦਾ ਹੈ। ਬੜਾ ਰਸੂਖਦਾਰ ਤੇ ਬੜਾ ਅਮੀਰ ਬੰਦਾ ਹੈ। ਇੱਥੇ ਪਲੰਘ ਦੇ ਉੱਪਰ ਸਤਿਗੁਰੂ ਜੀ ਨੂੰ ਵਿਸਰਾਮ ਕਰਨ ਲਈ ਪਲੰਘ ਦਿੱਤਾ ਜਾਂਦਾ ਹੈ ਤੇ ਮੁਮਤਾਜ਼ ਜਿਹੜੀ ਬੇਟੀ ਹੈ ਨਿਹੰਗ ਖਾਨ ਦੀ, ਇਹ ਗੁਰੂ ਜੀ ਦੀ ਸੇਵਾ ਪਾਣੀ ਦੇ ਵਿੱਚ ਲੰਘਦੀ ਹੈ। ਇੱਥੇ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਾਤ ਦੇ ਵਿੱਚ ਹਨ। ਉਸੇ ਹੀ ਜੰਗ ਯੁੱਧ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੁੰਦੇ ਹਨ ਤੇ ਗੁਰੂ ਜੀ ਭਾਈ ਬਚਿੱਤਰ ਸਿੰਘ ਜੀ ਨੂੰ ਇੱਥੇ ਛੱਡ ਕੇ ਸੇਵਾ ਪਾਣੀ ਲਈ ਕਹਿ ਕੇ ਨਿਹੰਗ ਖਾਨ ਨੂੰ ਚਮਕੌਰ ਗੜ੍ਹੀ ਵੱਲ ਕੂਚ ਕਰ ਜਾਂਦੇ ਹਨ। ਇੱਥੇ ਨਿਹੰਗ ਖਾਂ ਭਾਈ ਬਚਿੱਤਰ ਸਿੰਘ ਜੀ ਨੂੰ ਉਸੇ ਹੀ ਦੀਵਾਨ ਦੇ ਉੱਤੇ ਲਟਾਉਂਦੇ ਹਨ ਜਿਸ ਦੀਵਾਨ ਤੇ, ਜਿਸ ਪਲੰਘ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਿਸਰਾਮ ਕੀਤਾ ਸੀ। ਤੇ ਜ਼ਫਰ ਅਲੀ ਖਾਨ ਰੋਪੜ ਦਾ ਜਿਹੜਾ ਕੋਤਵਾਲ ਹੈ, ਇਸ ਜਗ੍ਹਾ ਦੇ ਉੱਪਰ ਆ ਕੇ ਰੇਡ ਕਰਦਾ ਹੈ, ਸਰਚ ਕਰਦਾ ਹੈ ਤੇ ਇਹ ਹਵੇਲੀ ਦਾ ਦਰਵਾਜ਼ਾ ਬੰਦ ਕਰ ਦਿੰਦੇ ਹਨ। ਸਾਰੀ ਹਵੇਲੀ ਦੀ ਤਫਤੀਸ਼ ਕਰਨ ਤੋਂ ਬਾਅਦ ਇਹ ਹਵੇਲੀ ਦੇ ਦਰਵਾਜ਼ੇ ਨੂੰ ਖੁਲ੍ਹਾਉਣ ਲਈ ਜ਼ਫਰ ਅਲੀ ਖਾਨ ਵੱਲੋਂ ਕਿਹਾ ਜਾਂਦਾ ਹੈ, ਪਰ ਨਿਹੰਗ ਖਾਂ ਇਹ ਗੱਲ ਆਖਦਾ ਹੈ, ਇੱਥੇ ਮੇਰੀ ਬੇਟੀ ਤੇ ਦਾਮਾਦ ਹਨ। ਅੰਦਰ ਸੁਣਦੀ ਹੋਈ ਮੁਮਤਾਜ਼ ਭਾਈ ਬਚਿੱਤਰ ਸਿੰਘ ਜੀ ਦੇ ਪੈਰਾਂ ਦੇ ਉੱਤੇ ਸੀਸ ਨਿਵਾ ਦਿੰਦੀ ਹੈ ਤੇ ਉਹਨਾਂ ਨੂੰ ਆਪਣਾ ਖਾਵੰਦ ਮੰਨ ਲੈਂਦੀ ਹੈ, ਆਪਣਾ ਪਤੀ ਮੰਨ ਲੈਂਦੀ ਹੈ। ਇਹ ਉਹੀ ਮੁਮਤਾਜ਼ ਹੈ ਜਿਸ ਦੀ ਉਮਰ ਇੱਕ ਸੌ ਇਕੱਤੀ ਸਾਲ ਸੀ, ਪਰ ਇਸਨੇ ਸ਼ਾਦੀ ਨਹੀਂ ਕੀਤੀ। ਬੜਾ ਮਹਾਨ ਇਤਿਹਾਸ ਹੈ। ਨੌ ਪੋਹ ਦੀ ਰਾਤ ਭਾਈ ਬਚਿੱਤਰ ਸਿੰਘ ਚੜ੍ਹਾਈ ਕਰ ਜਾਂਦੇ ਹਨ, ਸ਼ਹਾਦਤ ਦਾ ਜਾਮ ਪੀ ਜਾਂਦੇ ਹਨ, ਪਰ ਸਾਰੀ ਉਮਰ ਮੁਮਤਾਜ਼ ਨੇ ਸ਼ਾਦੀ ਨਾ ਕਰਕੇ ਇੱਕ ਮਨੁੱਖਤਾ ਦੀ ਸਭ ਤੋਂ ਵੱਡੀ ਮਿਸਾਲ ਕਾਇਮ ਕੀਤੀ।